ਤੁਸੀਂ ਦੇਖ ਰਹੇ ਹੋ Hoshiarpur Focus. ਸਾਡੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਰੇ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਰਜਿੰਦਰ ਕੌਰ ਬੱਬੂ। ਦੇਸ਼ ਭਰ ਵਿੱਚ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਬਾਬਾ ਸਾਹਿਬ ਦੇ ਪ੍ਰੇਮੀਆਂ ਵੱਲੋਂ ਮਨਾਇਆ ਜਾ ਰਿਹਾ ਹੈ। ਉੱਥੇ ਹੀ ਅੱਜ ਮੁਕੇਰੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬਹੁਤ ਹੀ ਖੁਸ਼ੀ ਤੇ ਚਾਅ ਨਾਲ ਮੁਕੇਰੀਆਂ ਅੰਬੇਦਕਰ ਚੌਂਕ ਨਜ਼ਦੀਕ ਸਬਜ਼ੀ ਮੰਡੀ ਵਿਖੇ ਬਾਬਾ ਸਾਹਿਬ ਦੇ ਪ੍ਰੇਮੀਆਂ ਵੱਲੋਂ ਫੁੱਲ ਮਾਲਾ, ਫੁੱਲਾਂ ਦੀ ਵਰਖਾ ਕਰਦੇ ਹੋਏ ਤੇ ਲੱਡੂਆਂ ਨਾਲ ਇੱਕ ਦੂਜੇ ਦਾ ਮੂੰਹ ਮਿੱਠਾ ਕਰਕੇ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀ ਖੁਸ਼ੀ ਮਨਾਈ ਗਈ ਤੇ ਬਾਬਾ ਸਾਹਿਬ ਦੇ ਕਦਮਾਂ ਤੇ ਚੱਲਣ ਦਾ ਪ੍ਰਣ ਕੀਤਾ ਗਿਆ। ਇਸ ਮੌਕੇ ਤੇ ਸ਼੍ਰੀ ਕਮਲ ਖੋਸਲਾ, ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ ਫੌਜਾ, ਮੈਡਮ ਹਰਮਿੰਦਰ ਕੌਰ ਚੰਨੀ ਆਦਿ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਬਾਬਾ ਸਾਹਿਬ ਦੇ ਪ੍ਰੇਮੀ ਹਾਜ਼ਰ ਸਨ। ਅੱਗੇ ਦੇਖੋ ਪੂਰੀ ਰਿਪੋਰਟ ਸਾਡੇ ਪੱਤਰਕਾਰ ਮਨਜੀਤ ਸਿੰਘ ਦੇ ਨਾਲ। ਜੇਕਰ ਤੁਸੀਂ Hoshiarpur Focus channel Subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੇ ਦੁਸ਼ਮਣ ਮੁਰਦਾਬਾਦ! ਸਾਡਾ ਸੰਵਿਧਾਨ ਜਿੰਦਾਬਾਦ! ਸਾਡਾ ਸੰਵਿਧਾਨ ਜਿੰਦਾਬਾਦ! ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ!
ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸੰਵਿਧਾਨ, ਜੈ ਮੂਲ ਨਿਵਾਸੀ, ਜੈ ਸਤਿਗੁਰ ਨਾਭਾ ਦਾਸ ਜੀ ਮਹਾਰਾਜ, ਜੈ ਸਤਿਗੁਰ ਕਬੀਰ ਜੀ ਮਹਾਰਾਜ। ਸਾਥੀਓ, ਅੱਜ ਦਾ ਦਿਨ ਬੜਾ ਮੁਕੱਦਸ ਦਿਨ ਹੈ, ਜਿਸ ਦਿਨ ਸਾਡੀਆਂ ਕਿਸਮਤਾਂ ਦੇ ਰਹਿਬਰ ਬਾਬਾ ਸਾਹਿਬ ਡਾਕਟਰ BR Ambedkar ਜੀ, ਉਹਨਾਂ ਨੇ ਇਸ ਦੁਨੀਆ ਤੇ ਅਵਤਾਰ ਧਾਰਿਆ। ਜਿਸ ਦਿਨ ਤੇ ਮੈਂ ਸਮੁੱਚੇ ਵੀਰਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਔਰ ਅੱਜ ਇਹ ਮੈਂ ਗੱਲ ਕਹਿਣਾ ਚਾਹੁੰਦਾ ਹਾਂ, ਕਿਉਂਕਿ ਅਸੀਂ ਬਾਬਾ ਸਾਹਿਬ ਦੀ ਜੀਵਨੀ ਹਰ ਬੰਦਾ ਹਰ ਸਟੇਜ ਤੇ ਔਰ ਹਰ ਪਲੇਟਫਾਰਮ ਤੋਂ ਅਸੀਂ ਉਹਦੀ ਗੱਲ ਕਰਦੇ ਹਾਂ, ਪਰ ਜਿਹੜੀ ਅੱਜ ਗੱਲ ਕਰਨ ਵਾਲੀ ਆ ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਸੰਵਿਧਾਨ ਬਾਬਾ ਸਾਹਿਬ ਅੰਬੇਡਕਰ ਜੀ ਨੇ ਬੜੀ ਮਿਹਨਤ ਦੇ ਨਾਲ 2 ਸਾਲ 11 ਮਹੀਨੇ 18 ਦਿਨ ਦੀ ਮਿਹਨਤ ਦੇ ਨਾਲ ਕਿਉਂਕਿ ਕੰਸਟੀਚੁਐਂਟ ਅਸੈਂਬਲੀ ਜਿਹੜੀ ਸੀਗੀ, ਸੰਵਿਧਾਨ ਦੀ ਜਿਹੜੀ ਕਮੇਟੀ ਬਣੀ ਸੀ ਫਾਰਮੇਸ਼ਨ ਦੀ, ਬਾਬਾ ਸਾਹਿਬ ਉਹਦੇ ਮੁਖੀ ਸਨ ਤੇ ਉਹਨਾਂ ਨੇ ਬੜੀ ਮਿਹਨਤ ਕਰਕੇ ਦੁਨੀਆ ਦੇ ਸਾਰੇ ਸੰਵਿਧਾਨ ਪੜ੍ਹ ਕੇ ਤੇ ਫੇਰ ਭਾਰਤੀ ਸੰਵਿਧਾਨ ਜਿਹੜਾ ਉਸ ਨੂੰ ਇਹ ਸ਼ੇਪ ਦਿੱਤੀ। ਸਾਥੀਓ, ਸੰਵਿਧਾਨ ਦੀ ਵਿਸ਼ੇਸ਼ਤਾ ਸਾਰਿਆਂ ਲਈ ਇੱਕ ਜਿਹੇ ਅਧਿਕਾਰ। ਇਸ ਕਰਕੇ ਮੈਂ ਆਪਣੇ ਵੀਰਾਂ ਨੂੰ ਕਹਿਣਾ ਚਾਹਨਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਨੇ ਇਕੱਲਾ ਦਲਿਤ ਕੌਮ ਲਈ ਕੰਮ ਨਹੀਂ ਕੀਤਾ, ਉਹਨਾਂ ਨੇ ਭਾਰਤ ਦੇ ਹਰ ਮਨੁੱਖ ਨੂੰ ਇੱਕ ਬਰਾਬਰ ਅਧਿਕਾਰ ਦਿੱਤੇ ਆ। ਔਰ ਜਿਹੜੀ ਖਾਸ ਗੱਲ ਹੈ ਇਸ ਸੰਵਿਧਾਨ ਦੀ ਕਿ ਜਿਹੜੀਆਂ ਸਾਡੀਆਂ ਭੈਣਾਂ, ਔਰਤਾਂ, ਨਾਰੀਆਂ, ਉਹਨਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਦਿੱਤੇ। ਸਾਥੀਓ, ਜਿਹੜੀ ਬਾਬਾ ਸਾਹਿਬ ਨੇ ਆਪਣੇ ਜੀਵਨ ਦਾ ਨਿਚੋੜ ਕੱਢ ਕੇ ਮੂਲ ਮੰਤਰ ਸਾਨੂੰ ਦੱਸਿਆ ਸੀ ਕਿ ਪੜੋ, ਜੁੜੋ, ਸੰਘਰਸ਼ ਕਰੋ। ਸਾਥੀਓ, ਥੋੜੇ ਜਿਹੇ ਪੜ੍ਹ ਵੀ ਗਏ ਆ ਔਰ ਬਾਬਾ ਸਾਹਿਬ ਦੀ ਗੱਲ ਸੁਣ ਕੇ ਇਕੱਠੇ ਵੀ ਹੋਣ ਲੱਗ ਪਏ ਆ, ਲੇਕਿਨ ਅਜੇ ਬਦਕਿਸਮਤੀ ਵਾਲੀ ਗੱਲ ਆ ਭਈ ਇੱਕ ਦੂਜੇ ਤੋਂ ਅਸੀਂ ਮੂੰਹ ਫੇਰ ਜਾਂਦੇ ਆ। ਬਾਬਾ ਸਾਹਿਬ ਨੇ ਇਹ ਗੱਲ ਕਹੀ ਸਾਰਿਆਂ ਨੂੰ ਕਿ ਤੁਸੀਂ ਕਾਬਲ ਕਿੱਦਾਂ ਬਣ ਸਕੋਗੇ ਵੀ ਜੇ ਤੁਸੀਂ ਕਿਤਾਬਾਂ ਵੱਲ ਨੂੰ ਝੁਕੋਗੇ। ਬਾਬਾ ਸਾਹਿਬ ਨੇ ਕਿਹਾ, ਜੇ ਤੁਸੀਂ ਕਿਤਾਬਾਂ ਵੱਲ ਨੂੰ ਝੁਕੋਗੇ ਤੇ ਮੈਂ ਤੁਹਾਡੇ ਸਾਹਮਣੇ ਸਾਰੀ ਦੁਨੀਆ ਝੁਕਾ ਦੇਵਾਂਗਾ। ਪੜ੍ਹਾਈ 'ਚ ਇੰਨੀ ਤਾਕਤ ਆ। ਵਿੱਦਿਆ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਏਗਾ ਉਹ ਦਹਾੜੇਗਾ। ਇਸ ਕਰਕੇ ਤੁਸੀਂ ਬਾਬਾ ਸਾਹਿਬ ਦੇ ਕਥਨ ਜਿਹੜੇ ਆ, ਉਹਨਾਂ ਨੇ ਬੜੀ ਨਿਚੋੜ ਕੱਢ ਕੇ ਲਿਖੇ ਆ। ਸੋ ਮੇਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਪੜ੍ਹਾਈਏ, ਬਾਬਾ ਸਾਹਿਬ ਦੇ ਮੂਲ ਮੰਤਰ ਤੇ ਕੰਮ ਕਰੀਏ। ਅੱਜ ਜਿਹੜਾ ਮੁੱਖ ਫੰਕਸ਼ਨ ਰੱਖਿਆ ਗਿਆ, ਉਹ ਮੇਰੇ ਗੁਰਦੇਵਪੁਰ ਤੋਂ ਪੂਰੇ ਮੁਕੇਰੀਆਂ ਦੀ ਜੈ ਭੀਮ ਵੈਲਫੇਅਰ ਸੁਸਾਇਟੀ ਉਹਨਾਂ ਨੇ ਰੱਖਿਆ, ਜਿਹਦੇ ਵਿੱਚ ਸਾਡੇ ਮਸ਼ਹੂਰ ਕੌਮੀ ਗਾਇਕ ਹੈ, ਮਿਸ਼ਨਰੀ ਗਾਇਕ ਹੈ, ਉਹਨਾਂ ਨੇ ਆਪਣੀ ਹਾਜ਼ਰੀ ਲਵਾਣੀ ਆ। ਸੋ ਅਸੀਂ ਉਸ ਪ੍ਰੋਗਰਾਮ 'ਚ ਵੀ ਸਾਰਿਆਂ ਨੇ ਸ਼ਾਮਲ ਹੋਣਾ। ਮੈਂ ਬੇਨਤੀ ਕਰੂੰਗਾ ਕਿ ਇਕੱਠ ਦਿਖਾਇਆ ਕਰੋ। ਮੈਨੂੰ ਪਤਾ ਆ ਕਿ ਤੁਸੀਂ ਇੰਨੇ ਕੁ ਲੋਕ ਜਿੰਨੇ ਅਸੀਂ ਇਕੱਠੇ ਹੋਏ ਆ, ਇੰਨੇ ਤੇ ਤੁਸੀਂ ਇੱਕ ਆਵਾਜ਼ ਤੇ ਆ ਹੀ ਜਾਂਦੇ ਆ। ਤੇ ਇਹ ਜਿੰਨੇ ਮੇਰੇ ਭਰਾ ਆ, ਇਹ ਸਾਰੇ ਸੱਚੇ ਸੁੱਚੇ ਬਾਬਾ ਸਾਹਿਬ ਅੰਬੇਡਕਰ ਦੇ ਪੁੱਤਰ ਆ, ਸੱਚੇ ਉਹਨਾਂ ਦੇ ਸੇਵਕ ਆ। ਸੋ ਮੈਂ ਜਿੰਨੀਆਂ ਸੰਸਥਾਵਾਂ ਦੇ ਲੋਕ ਇੱਥੇ ਆਏ ਆ, ਬਾਈ ਨੇਮ ਪ੍ਰਧਾਨ ਜੀ ਨੂੰ ਵਿਸ਼ੇਸ਼ ਤੌਰ ਤੇ ਔਰ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਮੇਰੀ ਇੱਕ ਰਿਕੁਐਸਟ ਤੇ ਇੱਥੇ ਆਏ ਆ, ਤੇ ਮੇਰੀਆਂ ਸਾਰੀਆਂ ਸੰਸਥਾਵਾਂ, ਸਾਰੇ ਬੱਚਿਆਂ ਨੇ ਅੱਜ ਦੇ ਦਿਨ ਲਈ ਕੰਮ ਕੀਤਾ। ਰਾਤੀ 1:30 ਵਜੇ ਦੇ ਕਰੀਬ ਇੱਥੋਂ ਬੱਚੇ ਗਏ ਆ ਪਾਰਕ ਚੋਂ, ਕਿਉਂਕਿ ਇਹਦੀ ਸੁਰੱਖਿਆ ਵੀ ਜ਼ਰੂਰੀ ਸੀ। ਪੁਲਿਸ ਦੇ ਮੁਲਾਜ਼ਮ 3 ਦਿਨ ਲੱਗੇ ਰਹੇ ਆ। ਮੈਂ ਪੁਲਿਸ ਵਾਲਿਆਂ ਦਾ, ਆਪਣੇ ਸਾਥੀਆਂ ਦਾ, ਇੱਥੋਂ ਦੇ SHO ਸਾਹਿਬ, DSP ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਾਬਾ ਸਾਹਿਬ ਦੇ ਬੁੱਤ ਦੀ ਰੱਖਿਆ ਕਰਕੇ ਰੱਖੀ। ਜੈ ਭੀਮ, ਜੈ ਭਾਰਤ।
ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਨਗਰ ਕੌਂਸਲ ਪ੍ਰਧਾਨ ਮੁਕੇਰੀਆਂ। ਅੱਜ ਬਹੁਤ ਹੀ ਸ਼ੁਭ ਦਿਨ ਹੈ। ਸਾਡੇ ਰਹਿਬਰ, ਦੁਖੀਆਂ ਦੇ ਦਰਦੀ ਤੇ ਨਾਰੀ ਜਾਤੀ ਦੇ ਮੁਕਤੀਦਾਤਾ ਸ਼੍ਰੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਜਨਮ ਦਿਹਾੜਾ ਆਪਾਂ ਇੱਥੇ ਮਨਾ ਰਹੇ ਹਾਂ। ਤੇ ਵੱਖ-ਵੱਖ ਮੇਰੇ ਦੋਸਤ, ਵੱਖ-ਵੱਖ ਰਵਿਦਾਸੀਏ ਸੰਸਥਾ, ਵਾਲਮੀਕੀ ਭਾਈਚਾਰਾ ਤੇ ਮਹਾਸ਼ਾ ਬਰਾਦਰੀ ਤੇ ਵੱਖ-ਵੱਖ ਧਰਮਾਂ ਦੇ ਇੱਥੇ ਸਾਡੇ ਮੇਰੇ ਭਰਾ ਇੱਥੇ ਸਾਰੇ ਇਕੱਠੇ ਹੋਏ ਨੇ। ਤਾਂ ਮੈਂ ਅੱਜ ਆਪਣੇ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਿਛਲੀ ਵਾਰ ਹੀ ਇਸੇ ਦਿਨ ਤੇ ਆਪਾਂ ਇੱਕ ਮੈਂ ਵਾਅਦਾ ਕਰਕੇ ਗਿਆ ਸੀ ਇਹਨਾਂ ਨਾਲ ਕਿ ਆਪਾਂ ਅੰਬੇਦਕਰ ਪਾਰਕ ਦਾ ਨਵੀਨੀਕਰਨ ਕਰਾਂਗੇ। ਤੋਂ ਅੱਜ ਕੰਮ ਸਟਾਰਟ ਹੋ ਚੁੱਕਿਆ ਆ, ਬਹੁਤ ਹੀ ਜਲਦ ਉਹ ਕੰਮ ਖਤਮ ਕਰ ਦਿੱਤਾ ਜਾਏਗਾ। ਤੇ ਇੱਕ ਮੇਰੇ ਭਰਾ ਜੋ ਕਿ ਪੱਤਰਕਾਰ ਹੈਗੇ ਨੇ, ਉਹਨਾਂ ਨੇ ਮੈਨੂੰ ਕਿਹਾ ਆ ਕਿ ਪ੍ਰਧਾਨ ਜੀ, ਇੱਥੇ ਤੁਸੀਂ ਇੱਕ ਛੱਤ ਦਾ ਮਤਲਬ ਕਿ ਕੀਤਾ ਜਾਵੇ ਨਿਰਮਾਣ ਦੁਆਰਾ, ਕਿ ਜਿੱਦਾਂ ਕੋਈ ਆਉਂਦੇ ਆ ਆਪਾਂ ਇੱਥੇ ਮੱਥਾ ਟੇਕਣ ਆਉਂਦੇ ਆ ਬਾਬਾ ਜੀ ਦੇ, ਜਾਂ ਕੋਈ ਪ੍ਰੋਗਰਾਮ ਹੁੰਦਾ ਆ, ਬਾਰਿਸ਼ ਹੋਵੇ ਤਾਂ ਉਹਦੇ ਲਈ ਮਤਲਬ ਕਿ ਇਸ ਚੀਜ਼ ਲਈ ਸਾਨੂੰ ਦਿੱਕਤ ਨਾ ਆਵੇ। ਜਿੱਦਾਂ ਧੁੱਪ 'ਚ ਆਪਾਂ ਇਸ ਟਾਈਮ ਖੜ੍ਹੇ ਹਾਂ, ਤਾਂ ਅੱਗੇ ਆਉਣ ਵਾਲੇ ਟਾਈਮ 'ਚ ਤੋਂ ਮਤਲਬ ਕਿ ਕੋਈ ਦਿੱਕਤ ਨਾ ਆਵੇ। ਤਾਂ ਮੈਂ ਜ਼ਰੂਰ ਆਸ਼ਵਾਸਨ ਦਿੰਦਾ ਆ ਕਿ ਜਿਹੜੀ ਸਾਡੀ ਅਗਲੀ ਮੀਟਿੰਗ ਹੋਏਗੀ, ਮੈਂ ਆਪਣੇ ਅਫਸਰਾਂ ਨਾਲ ਕਰਕੇ ਸਹਿਮਤੀ ਕਰਕੇ ਇੱਥੇ ਇੱਕ ਫਿਰ ਦੁਬਾਰਾ ਆਪਾਂ ਇੱਕ ਗ੍ਰਾਂਟ ਮਤਲਬ ਕਿ ਕਰਾਂਗੇ, ਮਤਾ ਪਾਵਾਂਗੇ ਤਾਂ ਟੈਂਡਰ ਲਗਾਵਾਂਗੇ, ਤਾਂ ਉਹਦਾ ਵੀ ਕੰਮ ਆਪਾਂ ਜਲਦੀ ਜਲਦੀ ਸ਼ੁਰੂ ਕਰਵਾਵਾਂਗੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਤੇ ਮੈਂ ਇੱਕ ਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਜੀ ਨੇ ਸਾਨੂੰ ਇੱਕ ਸੋਚ ਦਿੱਤੀ ਸੀਗੀ ਕਿ ਪੜ੍ਹੋ, ਜੁੜੋ ਔਰ ਸੰਘਰਸ਼ ਕਰੋ, ਜਿਹਦੇ ਕਰਕੇ ਦੇਖੋ ਪਹਿਲੇ ਦੇ ਟਾਈਮ ਦੇ ਵਿੱਚ ਸਾਡੇ ਪੈਰਾਂ ਦੇ ਪਿੱਛੇ ਇੱਕ ਝਾੜੂ ਬੰਨ੍ਹ ਦਿੱਤਾ ਜਾਂਦਾ ਸੀ ਕਿ ਸਾਡੇ ਤਾਂ ਪੈਰਾਂ ਦੇ ਨਿਸ਼ਾਨ ਦੇਖਣੇ ਵੀ ਨਾ ਮਨੂਵਾਦੀਆਂ ਨੂੰ ਮਨਜ਼ੂਰ ਨਹੀਂ ਸੀਗੇ, ਪਰ ਉਹਨਾਂ ਨੇ ਸਾਨੂੰ ਉਹ ਝਾੜੂ ਛਡਾ ਕੇ ਕਲਮ ਫੜਾਈ ਹੈ, ਜਿਹਦੇ ਕਲਮ ਦਾ ਅੱਜ ਜਾਂ ਸਾਡੇ ਕੋਈ ਡਾਕਟਰ ਬਣੇ ਆ, ਕੋਈ ਤਹਿਸੀਲਦਾਰ ਬਣੇ ਆ, ਅੱਜ ਮੈਂ ਜਿਹੜੇ ਮੁਕਾਮ ਤੇ ਬਣਿਆ ਆ, ਪ੍ਰਧਾਨ ਬਣਿਆ ਆ, ਉਹਨਾਂ ਦੀ ਹੀ ਦੇਣ ਹੈ। ਤਾਂ ਮੈਂ ਫੇਰ ਇੱਕ ਵਾਰੀ ਇਲਾਕਾ ਨਿਵਾਸੀਆਂ ਨੂੰ ਕਹਿਣਾ ਆ ਕਿ ਆਪਾਂ ਬਾਬਾ ਸਾਹਿਬ ਜੀ ਦੀ ਸੋਚ ਤੇ ਚੱਲਣਾ ਆ, ਉਹਨਾਂ ਦੀ ਸੋਚ ਨੂੰ ਬਰਕਰਾਰ ਰੱਖਣਾ ਆ। ਜੈ ਭੀਮ, ਜੈ ਭਾਰਤ।
ਸਾਥੀਓ, ਜੈ ਭੀਮ, ਜੈ ਭਾਰਤ।
ਕੀ ਹੋਇਆ ਜੀ?
ਅੱਜ ਅਸੀਂ ਉਸ ਮਹਾਮਾਨਵ ਦੇ ਜਨਮ ਦਿਹਾੜਿਆਂ ਦੀ ਖੁਸ਼ੀਆਂ ਮਨਾ ਰਹੇ ਹਾਂ, ਜਿਹੜਾ ਸਿੰਬਲ ਆਫ ਨੌਲੇਜ, ਜਿਹਨੂੰ ਚਾਰ ਚਾਰ ਵਾਰ ਡਾਕਟਰੇਟ ਦੀ ਡਿਗਰੀ ਨਾਲ ਸਨਮਾਨਿਤ ਕੀਤਾ ਗਿਆ, PhD, DSc, DLitt, LLD। ਇਹ ਅੱਜ ਦੇ ਦੌਰ ਤੱਕ ਕੋਈ ਵੀ ਇਸ ਮੁਕਾਮ ਤੱਕ ਨਹੀਂ ਪਹੁੰਚਿਆ। ਜੇਕਰ ਉਹਦੇ ਵਿਦਵਾਨ ਹੋਣ ਦੀਆਂ ਗੱਲਾਂ ਤੇ ਕਿਸੇ ਨੂੰ ਸ਼ੱਕ ਹੈ ਤੇ ਆਪਣਾ ਸੰਵਿਧਾਨ ਉਠਾ ਕੇ ਦੇਖ ਲਵੋ, ਜਿਹਦੇ ਵਿੱਚ ਫਸਟ ਇੰਡੀਅਨ ਰਾਸ਼ਟਰਪਤੀ ਸਾਡਾ ਪ੍ਰੈਜ਼ੀਡੈਂਟ, ਉਹਦੇ ਤੇ ਵੀ ਦੇਖੋ ਇਸ ਤਰੀਕੇ ਦੇ ਨਿਯਮ ਲਾਗੂ ਕੀਤੇ ਹੋਏ ਆ। ਉਹ ਰਾਸ਼ਟਰ ਦਾ ਮੁਖੀ ਹੈ ਪਰ ਸੰਵਿਧਾਨ ਸੰਸਦ ਦਾ ਮੁਖੀ ਨਹੀਂ ਹੈ। ਉਹ ਦੇਸ਼ ਦਾ ਨੁਮਾਇੰਦਾ ਹੈ ਪਰ ਕੋਈ ਵੀ ਸਾਰਵਜਨਿਕ ਫੈਸਲਾ ਉਹਦੇ ਤੇ ਮੋਹਰ ਲਗਾ ਸਕਦਾ ਬਿਨਾ ਮੰਤਰੀ ਮੰਡਲ ਤੋਂ, ਉਹ ਵੀ ਨਹੀਂ ਲਗਾ ਸਕਦਾ। ਸੋ ਇਦਾਂ ਦੀਆਂ ਸਥਿਤੀਆਂ ਉਹਨਾਂ ਨੇ ਰੱਖੀਆਂ। ਦੇਸ਼ ਨੂੰ ਸਮਾਜਿਕ, ਰਾਜਨੀਤਿਕ ਅਤੇ ਆਰਥਿਕ ਤੌਰ ਤੇ ਸਸ਼ਕਤ ਬਣਾਉਣ ਲਈ ਬਹੁਤ ਸਾਰੇ ਪ੍ਰਾਵਧਾਨ ਉਹਨਾਂ ਨੇ ਸੰਵਿਧਾਨ ਦੇ ਵਿੱਚ ਦਿੱਤੇ ਹੈ ਤੇ ਸੰਵਿਧਾਨ ਦਾ ਮੂਲ ਰੂਪ, ਜਿਸ ਆਧਾਰ ਤੇ ਸੰਵਿਧਾਨ ਉਹਨਾਂ ਨੇ ਬਣਾਇਆ ਹੈ, ਮਾਨਵਤਾ ਨੂੰ ਦੇਖਦਿਆਂ ਹੋਇਆਂ ਸੁਤੰਤਰਤਾ, ਸਮਾਨਤਾ ਤੇ ਭਾਈਚਾਰੇ ਦਾ ਉਦੇਸ਼ ਲੈ ਕੇ ਇਸ ਸੰਵਿਧਾਨ ਨੂੰ ਬਣਾਇਆ ਗਿਆ ਹੈ, ਜਿਸ ਦੇ ਵਿੱਚ ਸਾਰਿਆਂ ਲਈ ਸੰਵਿਧਾਨ ਦੇ ਵਿੱਚ ਸਮਾਨ ਹੱਕ, ਸੁਤੰਤਰਤਾ ਦੇ ਹੱਕ ਸਾਰੇ, ਚਾਹੇ ਜੈਂਟਸ ਹੈ ਚਾਹੇ ਲੇਡੀਜ਼ ਹੈ, ਉਹਨਾਂ ਨੂੰ ਪ੍ਰੋਪਰ ਦਿੱਤੇ ਹੋਏ ਨੇ। ਇਹੋ ਜਿਹੇ ਬੰਦੇ ਨੂੰ, ਇਹੋ ਜਿਹੇ ਵਿਦਵਾਨ ਨੂੰ, ਇਹੋ ਜਿਹੇ ਮਹਾ ਮਾਨਵ ਨੂੰ ਮੇਰਾ ਦਿਲੋਂ ਸਲਾਮ ਹੈ। ਸੋ ਸਾਥੀਓ, ਜੈ ਭੀਮ, ਜੈ ਭਾਰਤ।
ਰਿਟਾਇਰ ਮਿਸ਼ਨ ਮੁਕੇਰੀਆਂ ਦੇ ਪ੍ਰਧਾਨ ਵਜੋਂ ਅੱਜ ਮੈਂ ਆਪਣੇ ਖੋਸਲਾ ਜੀ ਦੇ ਨਿਯੋਤੇ ਤੇ ਇੱਥੇ ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ ਜਨਮ ਸਥਾਨ ਤੇ ਆਇਆ ਹਾਂ। ਇਹਨਾਂ ਨੇ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਸਾਰਿਆਂ ਨੂੰ ਆਪਣੇ ਫਰਜ਼, ਕਰਤੱਵ ਅਤੇ ਕੁਰੀਤੀਆਂ ਨੂੰ ਦੂਰ ਕੀਤਾ, ਸੰਵਿਧਾਨ ਦੀ ਰੱਖਿਆ ਕੀਤੀ, ਸੰਵਿਧਾਨ ਦੀ ਰੱਖਿਆ ਲਈ ਸਾਰਾ ਕੁਝ ਬਣਾਇਆ। ਜੋ ਦੇਸ਼ ਹੈ ਸਾਡਾ, ਉਹ ਸੰਵਿਧਾਨ ਦੇ ਨਾਲ ਹੀ ਚੱਲਦਾ ਹੈ। ਕੋਈ ਲੋਕ ਜਿਹੜੇ ਆ ਸੰਵਿਧਾਨ ਨੂੰ ਖੰਡਿਤ ਕਰਨਾ ਚਾਹੁੰਦੇ ਆ। ਮੈਂ ਜ਼ੋਰਦਾਰ ਅਪੀਲ ਕਰਦਾ, ਇਸ ਸੰਵਿਧਾਨ ਨੂੰ ਖੰਡਿਤ ਹੋਣ ਤੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕਰਾਂਗੇ ਆਪਾਂ ਔਰ ਕਿਸੇ ਨੂੰ ਵੀ ਕੋਈ ਇਹਦਾ ਕੁਰੀਤੀ ਕਰਨ ਦਾ ਅਧਿਕਾਰ ਨਾ ਦੇਵਾਂਗੇ। ਜੈ ਹਿੰਦ। ਮੈਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦਾ। ਜੈ
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮੁਕੇਰੀਆਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਸੁਸ਼ੀਲ ਕੁਮਾਰ ਬੰਦਰਾਲੀਆ, ਕਾਂਗਰਸ ਸੇਵਾ ਦਲ, ਡਿਸਟ੍ਰਿਕਟ ਪ੍ਰੈਜ਼ੀਡੈਂਟ ਹੁਸ਼ਿਆਰਪੁਰ ਮੁਕੇਰੀਆਂ। ਜੈ ਭੀਮ।